ਮਤੇ ਜਿੱਦਾਂ ਕਿ ਆਪ ਸਭ ਨੂੰ ਪਤਾ ਹੀ ਆ ਭਾਈ ਸਾਹਿਬ ਜੀ ਨੇ ਪੰਜਾਬ ਦੇ ਹਾਲਾਤਾਂ ਬਾਰੇ ਆਪ ਜੀ ਨੇ ਸਭ ਨੂੰ ਉਸ ਚੀਜ਼ ਨੂੰ ਜਿਹੜਾ ਚੰਦਰਾ ਪਾਇਆ ਉਹਦੇ ਸਬੰਧੀ ਮੈਂ ਕੋਈ ਗੱਲ ਨਹੀਂ ਕਰਦਾ ਕਿਉਂਕਿ ਤੋਂ ਕਿ ਤੋਂ ਅਨੂ ਪਾਇਆ ਜੀ ਨੇ ਸਾਰਾ ਦਸਤਾਵੇਜ਼ ਨਾਲ ਦੱਸ ਦਿੱਤਾ ਤੇ ਪੰਜਾਬ ਦੀ ਕੀ ਕੰਡੀਸ਼ਨ ਹੈ ਆਪ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਸਾਡੇ ਪੰਸਰੀਆਂ ਦੀਆਂ ਸਮੱਸਿਆਵਾਂ ਆਉਣ ਉਹਨਾਂ ਸਾਰੀਆਂ ਨੂੰ ਭਾਈ ਸਾਹਿਬ ਜੀ ਨੇ ਆਪ ਦੇ ਸੰਭੂਕ ਰੱਖਿਆ ਸਮਾਨ ਭਾਈ ਪ੍ਰਦੇਸ਼ ਸਿੰਘ ਬੜਾਲਾ ਜੀ ਦਾ तहे ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਸ ਲੋਕ ਸਭਾ ਸੀਟ ਸ੍ਰੀ ਅਮਰਸਰ ਸਾਹਿਬ ਤੋਂ ਤੁਹਾਨੂੰ ਸੰਕੇਤ ਇਸ ਸੇਵਾ ਜਿਹੜੀ ਮੇਰੀ ਝੋਲੀ ਪਾਈ। ਤੇ ਵਿਸ਼ਵਾਸ ਰੱਖਦਾ ਕਿ ਆਉਣ ਵਾਲੇ ਸਮੇਂ 'ਚ ਰਾਤ ਦਿਨ ਇੱਕ ਕਰਕੇ ਅਸੀਂ ਪੰਜਾਬ ਦੇ ਭਲੇ ਲਈ ਪੰਜਾਬ ਦੇ ਨੌਜਵਾਨੀ ਬਚਾਉਣ ਲਈ ਪੰਜਾਬ ਦੀ ਕਿਸਾਨੀ ਬਚਾਉਣ ਲਈ ਜੋ ਸਭ ਪੰਜਾਬ ਦੇ ਸਿਰ ਸਮੱਸਿਆਵਾਂ ਚੜੀਆਂ ਇਹਨਾਂ ਸਾਰਿਆਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਭਾਈ ਸਾਹਿਬ ਜੀ ਨੂੰ ਅਮਨ ਸਰ ਸਾਹਿਬ ਦੀ ਲੋਕ ਸਭਾ ਸੀਟ ਜਿੱਤ ਕੇ ਚੋਲੀ ਕਹਾਵਾਂਗੇ ਵਾਹਿਗੁਰੂ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਅਰ ਪੰਥ ਦੇ ਭਲੇ ਹਿੱਤ ਲੋਕ ਸਭਾ ਵਿਧਾਨ ਸਭਾ ਚ ਜੋ ਮੁਝ ਪੰਜਾਬ ਚ ਇੰਡਸਟਰੀ ਉਹ ਨਹੀਂ ਮਿਲਿਆ 328 ਸਰੂਪਾਂ ਨੂੰ ਲੈ ਕੇ ਅਸੀਂ 4 ਸਾਲ ਤੋਂ ਤੰਬੂ ਲਈ ਬੈਠੇ ਸੁਪਰੀਮ ਕੋਰਟ ਉਸ ਨੂੰ ਸ਼ੰਗੀਨ ਅਪਰਾਧ ਕਹਿ ਰਿਹਾ ਹੈ ਪਰ ਉੱਥੇ ਪ੍ਰਸ਼ਾਸਨ ਸਰਕਾਰਾਂ ਜਿਹੜੀਆਂ ਨੇ ਚੋਰਾਂ ਦਾ ਸਾਥ ਦੇ ਰੀਆਂ ਤੇ ਜਦੋਂ ਸਮੇਂ ਦੀਆਂ ਸਰਕਾਰਾਂ ਬੇਈਮਾਨ ਹੋ ਜਾਣ ਸਮੇਂ ਦੇ ਲੀਡਰ ਦਲਾਲੀ ਤੇ ਉਕਰਾਂ ਸਮੇਂ ਦਾ ਪ੍ਰਸ਼ਾਸਨ ਕੱਠ ਪੁਤਲੀ ਬਣ ਜਾਏ ਤੇ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਥਾਪੜਾ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਬਦਾਨ ਕਾਨੂੰਨ ਜਮੂਰੀਅਤ ਬਹਾਲੀ ਲਈ ਸਰਕਾਰ ਖਾਲਸਾ ਸਥਾਪਿਤ ਕਰਨ ਦੀ ਆਗਿਆ ਦਿੰਦੇ ਨੇ ਉਦੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੋਂ ਜੋ ਕੁਝ ਪੰਜਾਬ ਨਾਲ ਵਾਪਰਿਆ ਮੁੜ ਨਵਾਬ ਕਪੂਰ ਸਿੰਘ ਬਾਬਾ ਜੱਸਾ ਸਿੰਘ ਅਹਲੂਵਾਲੀਆ ਨੇ ਸ਼ੇਰੇ ਪੰਜਾਬ ਨੇ ਉਹਨਾਂ ਦੇ ਨਕਸ਼ੇ ਕਦਮ ਚੱਲ ਕੇ ਪੰਜਾਬ ਦੇ ਹਿੱਤਾਂ ਲਈ ਵੱਡੀਆਂ ਘਾਲਣਾ ਘਾਲੀਆਂ ਅੱਜ ਉਹੀ ਗੱਲ ਜਿਹੜੀ ਕਦੇ ਪ੍ਰਿਥੀ ਚੰਦਾ ਨੂੰ ਲੈ ਕੇ ਬਾਬਾ ਬੁੱਢਾ ਸਾਹਿਬ ਨੇ ਕੀਤੀ ਗਵਾਲੀਅਰ ਦੇ ਕਿਲਿਆਂ ਦੇ ਵਿੱਚ ਜਾ ਕੇ ਰਹਾਈਆਂ ਵਾਸਤੇ ਮਹਾਰਾਜਿਆਂ ਦੇ ਉੱਥੇ ਉਹ ਮਾਰਚ ਕੱਢੇ ਜਾਂਦੇ ਆ ਫਿਰ ਬਾਬਾ ਮੱਖਣ ਸ਼ਾ ਲਬਾਣਾ ਨੇ ਕੀਤੀ ਕਦੇ ਉਹ ਭਾਈ ਮਨੀ ਸਿੰਘ ਬਾਬਾ ਦੀਪ ਸਿੰਘ ਜੀਆ ਨੇ ਕੀਤੀ ਤੇ ਅੱਜ ਉਹੀ ਗੱਲ ਜਦੋਂ ਸਾਡੀ ਤੱਪੜਾਂ ਤੇ ਨਹੀਂ ਸੁਣੀ ਗਈ ਤੇ ਅਸੀਂ ਲੋਕਾਂ ਚ ਗੱਲ ਲੈ ਕੇ ਚੱਲੇ ਆ ਇਹਦੇ ਤੋਂ ਬਿਨਾਂ ਜੇ ਕੋਈ ਹੋਰ ਜ਼ਰੀਆ ਹੈ ਤਾਂ ਸਾਨੂੰ ਜਰੂਰ ਦੱਸ ਦਿਓ ਕਿਉਂਕਿ ਅਸੀਂ ਸਾਰੇ ਹੱਲ ਵਰਤ ਚੁੱਕੇ ਆ ਤੇ ਜਦੋਂ ਹੁਣ ਅਗਲੇ ਬੰਨੋਂ ਵਕੀਲ ਅਪੀਲ ਦਲੀਲ ਦੀ ਗੱਲ ਮੁੱਕ ਜਾਏ ਤੇ ਫਿਰ ਸਿੱਖ ਜਿਹੜਾ ਏ ਉਹ ਫਿਰ ਤਣੀ ਤੇ ਰੱਖ ਕੇ ਲੋਕਾਂ ਚ ਨਿਕਲਦਾ ਏ ਇਹ ਵੱਡਾ ਕਾਰਨ ਹੈ ਕਿ ਇੱਥੋਂ ਦਾ ਜ਼ਮੂਰੀਅਤ ਸਬਦਾਨ ਕਾਨੂੰਨ ਇਨਸਾਫ ਤੋਂ ਮੁੱਕ ਫੇਰ ਗਿਆ ਏ ਜੇ ਦੇ ਇਨਸਾਫ ਲਈ ਸਾਨੂੰ ਇਹ ਰਾਹ ਚੁਣਨਾ ਪਰ ਸ੍ਰੀ ਗੁਰੂਕ੍ਰਪਾ ਸਾਹਿਬ ਮਹਾਰਾਜ ਦੇ ਜਿਹੜੇ ਸ਼ਲੋਕ ਹੈ ਉਹ ਇਸ ਤੋਂ ਬਸ ਸਰਕਾਰਾਂ ਚ ਆ ਰਹੀਆਂ ਤੁਹਾਡੀ ਕੋਈ ਆਰਾਂ ਨੂੰ ਪੁੱਛਣਾ ਤੁਹਾਡਾ ਫਰਜ਼ ਬਣਦਾ ਇਹਨਾਂ ਨੂੰ ਲੰਗਾ ਕਰੋ ਵੀ ਤੁਸੀਂ ਆਈ ਲੋਕ ਸਭਾ ਦੇ ਵਿੱਚ ਪਿੱਟ ਪਿੱਟ ਕੇ ਕਹਿੰਦੇ ਹੋ ਕਾਨੂੰਨ ਸੰਵਿਧਾਨ ਜ਼ਮੂਰੀਅਤ ਕਿ ਇਹ ਕਾਨੂੰਨ ਸੰਵਿਧਾਨ ਜ਼ਮੂਰੀਅਤ ਦਾ ਹਿੱਸਾ ਨਹੀਂ ਜੇ ਹੈ ਤੇ ਫਿਰ ਤੁਸੀਂ ਕਿੱਥੇ ਮਰ ਗਏ ਹੋ ਤੇ ਜੇ ਸੀ ਤੇ ਫਿਰ ਹੁਣ ਤੱਕ ਕਾਰਵਾਈ ਕਿਉਂ ਨਹੀਂ ਚੱਲ ਸਾਲ ਤੋਂ ਕੋਈ ਇਹ ਸਵਾਲ ਉਹਨਾਂ ਨੂੰ ਕਰਨਾ ਬਾਕੀ ਅਕਾਲੀ ਦਲ ਪੰਥਕ ਜਮਾਣਾ ਸੀ ਜੀ ਉਸ ਬਾਰੇ ਕੀ ਗੋਗੋ ਉਹਦੇ ਦਰਦ ਸਮੇਂ ਦੀ ਹੋਣੀ ਨਹੀਂ ਪੰਥਕ ਜਮਾਤ ਹੁੰਦੀ ਤੇ ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਕੇ ਨਾ ਖਾਂਦੇ ਗੁਰੂ ਦੀਆਂ ਗੋਲਕਾਂ ਚੋਰੀ ਨਾ ਕਰਦੀ ਗੁਰੂ ਦੀਆਂ ਜੱਥੇ ਨਾ ਕੀ ਚੋਰੀ ਹੋਣੀ ਉਹ ਅੱਜ ਤੱਕ ਕਹਿ ਰਹੇ ਨੇ ਕਿ ਨਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਗਵਾਚੇ ਗਏ ਚੋਰੀ ਨਹੀਂ ਹੋਈ ਗਵਾਚੇ ਹਾਂਜੀ ਤੁਹਾਡਾ ਪ੍ਰਧਾਨ ਕਿਉਂ ਨਹੀਂ ਗਵਾਚ ਗਿਆ ਤੁਹਾਡੀ ਸਬੰਧ ਦੀ ਟਿੱਕੀ ਕਿਉਂ ਨਹੀਂ ਗਵਾਚਦੀ ਤੁਹਾਡਾ ਇੱਕ ਇੱਕ ਉਥੇ ਰੁਪਈਆ ਜਿਹੜਾ ਤੁਸੀਂ ਬੜਾ ਮਨਮਰਜ਼ੀ ਹੋਵੇ ਤਾਂ ਉਹਨੂੰ ਸੂਈ ਦੇ ਨੱਕੇ ਥਾਣੀ ਕਢਾਉਣੇ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਕਿਸੇ ਪਾਸਪੋਰਟ ਆਧਾਰ ਕਾਰਡ ਆਈ ਕਾਰਡ ਮੈਡੀਕਲ ਕਾਰਡ ਰਾਸ਼ਨ ਕਾਰਡ ਇਹਨਾਂ ਨਾਲੋਂ ਵੀ ਤੁਸੀਂ ਥੱਲੇ ਕਰ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਗਾਇਬ ਹੋਣੇ ਸ਼ੁਰੂ ਹੋ ਗਏ ਤੇ ਜੇ ਤੁਹਾਡੀ ਹਾਜ਼ਰੀ ਚ ਹੋਇਆ ਤੁਸੀਂ ਮੰਨ ਰਹੇ ਹੋ ਕਿ ਗਾਇਬ ਹੋਏ ਤੇ ਚੋਰੀ ਹੋਏ ਤੇ ਤੁਹਾਨੂੰ ਜਿਸ ਕੰਮ ਲਈ ਚੁਣਿਆ ਸੀ ਫਿਰ ਤਾਂ ਤੁਹਾਨੂੰ ਛੱਡ ਕੇ ਲਾਂਬੇ ਹੋਣ ਜਾਣਾ ਚਾਹੀਦਾ ਐ ਏਡੀ ਵੱਡੀ ਬਿਸ਼ਰਮੀ ਕਿ ਗੁਰੂ ਸਾਹਿਬ ਗਾਇਬ ਹੋ ਜਾਣ ਤੇ ਤੁਸੀਂ ਆਪਣੇ ਆਪ ਨੂੰ ਅਜੇ ਵੀ ਪੰਥਕ ਦਸੋ ਇਹ ਰਾਜਨੀਤੀ ਇਹੋ ਹੀ ਹੱਲ ਹੈ ਰਾਜਨੀਤੀ ਜਾਣਾ ਹੀ ਆਖੀ ਹਸਦੀ ਤੁਹਾਡਾ ਨਹੀਂ ਇਹ ਰਾਜਨੀਤੀ ਜਿਹੜੀ ਕਹਿ ਰਹੇ ਹੋ ਤੁਸੀਂ ਵਾਰ-ਵਾਰ ਰਾਜਨੀਤੀ ਚ ਸਾਨੂੰ ਘੱਲ ਰਿਹਾ ਸਾਡਾ ਕੋਈ ਮਨਸੂਬਾ ਨਹੀਂ ਸੀ ਅਸੀਂ 2016 ਤੋਂ ਚਲੇ ਆਉਨੇ ਆ ਸ਼੍ਰੋਮਣੀ ਕਮੇਟੀ ਦੀ ਆਜ਼ਾਦੀ ਲਈ ਕਹਿ ਰਹੇ ਆ 5 ਸਾਲ ਬਾਅਦ ਉਹਦੀ ਚੋਣ ਬਣਦੀ ਸੀ ਰਾਜਨੀਤੀ ਨੇ ਨਹੀਂ ਹੋਣ ਦਿੱਤੀ ਜਿਹੜੇ ਮੈਂਬਰਾਂ ਦੀ ਮਿਆਦ ਪੁੱਗ ਚੁੱਕੀ ਹੈ ਉਹ ਲੰਮਸਮ ਮੈਂਬਰ ਬਣ ਕੇ ਉੱਥੇ ਆਏ ਸਾਲ ਬਸਤ ਪੇਸ਼ ਕਰਦੇ ਆ ਇਹ ਆਨਧਕਾਰ ਤੇ ਗੈਰਕਾਨੂੰਨੀ ਹੈ ਔਰ ਉੱਥੇ ਦੀਆਂ ਨਿਯੁਕਤੀਆਂ ਮਨਮਰਜ਼ੀਆਂ ਨਾਲ ਕਰ ਰਿਆ ਇਥੋਂ ਸਾਫ ਹੈ ਦੀ ਰਾਜਨੀਤੀ ਨੇ ਗੁਰੂ ਘਰਾਂ ਦੇ ਵਿੱਚ ਸਭ ਨੂੰ ਵੱਡੇ ਪੱਦਰ ਤੇ ਲਾ ਲਈ ਤੇ ਹੁਣ ਰਾਜਨੀਤੀ ਨੂੰ ਕੱਢਣ ਵਾਸਤੇ ਸਾਨੂੰ ਇਹ ਰਾਤ ਸੜਨਾ ਗੁੜਾਲਾ ਦਾ ਆਪਣੀ ਕਿਹੜੀ ਪਾਰਟੀ ਦਾ ਕੀ ਨਾਮ ਰੱਖਿਆ ਕੀ ਸਾਡੀ ਅਜੇ ਪਾਰਟੀ ਕੋਈ ਨਹੀਂ ਜੀ ਮੇਰਾ ਨਾਮ ਬਲਦੇਵ ਸਿੰਘ ਗੁੜਾਲਾ ਆ ਅਸੀਂ ਆਜ਼ਾਦ ਵਜੋਂ ਤੁਹਾਡੇ ਸਾਹਮਣੇ ਆ ਰਹੇ ਹਾਂ ਜੇ ਸਾਡਾ ਮਨਸੂਬਾ ਹੁੰਦਾ ਸੀ ਪਾਰਟੀ ਬਣਾ ਕੇ ਆਉਂਦੇ ਪਰ ਹੁਣ ਜਿਸ ਤਰ੍ਹਾਂ ਲੋਕਾਂ ਦਾ ਹੰਗਾਰਾ ਪੰਜਾਬ ਦੇ ਲੋਕਾਂ ਦੀ ਆਵਾਜ਼ ਆਉਣ ਵਾਲੇ ਸਮੇਂ 'ਚ ਕਿੱਧਰ ਨੂੰ ਜਾਂਦੀ ਹੈ ਇਹ ਫੈਸਲਾ ਪੰਜਾਬ ਦੇ ਲੋਕਾਂ ਦਾ ਹੋ ਮੇਰਾ ਜਿੱਦੇ ਵੱਡੀ ਵੱਡੀ ਪਾਰਟੀਆਂ ਦੇ ਕਾਂਗਰਸ ਅਕਾਲੀ ਦਲ ਨੇ ਭਾਜਪਾ ਮੈਂ ਆਵਾਜ਼ੀ ਪਾਰਟੀ ਉਹਦੇ ਤੁਸੀਂ ਕਿਵੇਂ ਆਪਣੇ ਅਨੁਭਵ ਉਹਨਾਂ 'ਚ ਮੈਂਵੇਂ ਵੇਖਦਾ ਜੀ ਅਸੀਂ ਸਭ ਤੋਂ ਪਹਿਲਾਂ ਅਕਾਲੀ ਤੇ ਭਾਜਪਾ ਨੂੰ ਸਪੋਰਟ ਕਰਕੇ ਪੰਜਾਬ ਦੇ ਲੋਕਾਂ 'ਚ ਮੈਂ ਵੀ ਸੀ ਲਿਆਉਣ ਵਾਲਾ ਉਦੋਂ ਬਾਅਦ ਕੈਪਟਨ ਨੂੰ ਮੁੱਖ ਮੰਤਰੀ ਬਣਾਉਣ ਵਾਲੇ ਵੀ ਆਪਾ ਪੀਐਨਐ ਸੌਂਖਾਦੀ ਗੁਰੂ ਗਰਬ ਸਿੰਘ ਜੀ ਦੇ ਬੇਅਦਬੀ ਦੇ ਕਾਂਡ ਦਾ ਮੈਂ ਉਹ ਇਨਸ਼ਾਅ ਕਰਾਂਗਾ ਜਦੋਂ ਇਹ ਦੋ ਮੁਕਰ ਕੇ ਤੇ ਤੀਜੇ ਨੂੰ ਲਿਆਉਣ ਵਾਲੇ ਵੀ ਆਪਾਂ ਸੀਗੇ ਲੋਕਾਂ ਦੇ ਨਾਲ ਪੰਜਾਬ ਦਾ ਬਦਲਾਅ ਹੋ ਹੁਣ ਇਹ ਤਿੰਨੇ ਹੀ ਗਰਕ ਚੁੱਕੇ ਨੇ ਤੇ ਵੱਡੀਆਂ ਪਾਰਟੀਆਂ ਕਿਹੜੀਆਂ ਲੱਗੀਆਂ ਇੰਨੇ ਨੀਵੇਂ ਪੱਦਰ ਤੇ ਚਲੇ ਗਏ ਨੇ ਇਹ ਦੋ ਨੀਵੇਂ ਪੱਦਰ ਦੀਆਂ ਪਾਰਟੀਆਂ ਤੁਹਾਨੂੰ ਦੁਨੀਆ ਭਰ ਚੋਂ ਤਨੀ ਮਿਲਣਗੀਆਂ ਪਰ ਪੰਜਾਬ ਵਿੱਚੋਂ ਮਿਲ ਜਾਣਗੀਆਂ ਇਹਨੂੰ ਨੀਵੇਂ ਪੱਦਰ ਦੀਆਂ ਪਾਰਟੀਆਂ ਕਹੋ ਉੱਚੇ ਪੱਦਰ ਦੀਆਂ ਨਹੀਂ ਜੇ ਹੁੰਦੀਆਂ ਸਾਡੇ ਨਾਲ ਇਨਸ਼ਾਅ ਕਰਾਂਗੇ Yeah, Subscribe to One India channel and never miss an update.